ਮੈਨੂੰ ਦੁੱਖ ਹੁੰਦਾ ਜਦੋਂ ਦੇਖ ਕੇ ਕਿ ਜਿਹੜੇ ਕੰਮ ਆਪਾਂ ਕੀਤੇ ਸੀ ਸਾਰੇ ਹੀ ਰੁਕੇ ਪਏ ਐ ਜਾਂ ਬੰਦ ਹੋ ਗਏ। ਮੈਂ ਸੇਵਾ ਕੇਂਦਰ ਖੋਲੇ ਸੀ, ਬੰਦ ਕਰ ਦਿੱਤੇ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਸੀ, ਬੰਦ ਕਰ ਦਿੱਤਾ। ਅਸੀਂ ਮੁੰਡਿਆਂ ਨੂੰ ਜਿਮ, ਖੇਡਾਂ ਦੇ ਸਮਾਨ ਦਿੰਦੇ ਸੀ, ਉਹ ਵੀ ਨਹੀਂ ਦਿੰਦੇ ਹੁਣ। ਹੁਣ ਤਾਂ ਕੁਝ ਨਹੀਂ। ਇੱਕ ਸ਼ਰਾਬੀ ਮੁੱਖ ਮੰਤਰੀ ਮਿਲ ਗਿਆ, ਉਹਨੂੰ ਨਾ ਬੋਲਣ ਦੀ ਅਕਲ ਹੈ, ਨਾ ਕੰਮ ਕਰਨ ਦੀ ਅਕਲ ਹੈ। ਉਹ ਤਾਂ ਕੱਲਾ ਫੀਲਿੰਗ ਲੈਂਦਾ ਰਹਿੰਦਾ ਕਿ ਮੈਂ ਸੀ ਚੀਫ ਮਿਨਿਸਟਰ ਹਾਂ। ਤੁਸੀਂ ਦੇਖਿਆ ਹੀ ਹੋਣਾ ਪਰਸੋਂ ਚਾਰ ਪੰਜ ਦਿਨ ਬਠਿੰਡੇ ਕੀ ਕੀਤਾ। ਇੱਕ ਤਾਂ ਸ਼ਾਮ ਨੂੰ ਇੰਨੀ ਪੀ ਲੈਂਦਾ ਹੈ, ਉਹਨੂੰ ਪਤਾ ਹੀ ਨਹੀਂ ਲੱਗਦਾ ਉਹਦਾ ਦਿਮਾਗ ਕਿੱਧਰ ਜਾਂਦਾ ਹੈ। ਉਹ ਰੋਡ ਸ਼ੋਅ ਸੀ ਬਠਿੰਡੇ, ਉਹਨੂੰ ਚੜ ਗਈ ਜ਼ਿਆਦਾ, ਗੱਡੀ ਤੇ ਚੜ ਗਿਆ, ਉਹ ਨਸ਼ਾ ਇੰਨਾ ਹੋ ਗਿਆ, ਉਹਨੇ ਬੋਤਲ ਉਹਨੇ ਪਾਣੀ ਦੀ ਬੋਤਲ ਮੰਗਾਈ, ਥੋੜਾ ਦੋ ਤਿੰਨ ਘੁੱਟਾਂ ਲੈ ਕੇ ਸਾਰਾ ਆਪਣੇ ਪੱਗ ਦੀ ਡੋਲ੍ਹਤੀ ਸਾਰਾ। ਆ ਕੋਈ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਤਿੰਨ ਸਾਲ ਹੋ ਗਏ ਝਾੜੂ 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 ਕਰਕੇ, ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰਕੇ ਨਾਂ ਰੱਖ ਲਿਆ ਆਮ ਆਦਮੀ ਹੈ, ਸਾਰੇ ਠੱਗ ਇੱਥੇ। ਹੁਣ ਆਹ ਕਟਾ- ਕਟਾਰੂ ਚੱਕ ਜਾ ਕੋਈ ਬੰਦਾ ਹੈ? ਜੋ ਉਹਦੀਆਂ ਕਰਤੂਤਾਂ ਹੈ, ਮਤਲਬ ਵੀਡੀਓ ਤਾਂ ਦੇਖੀਆਂ ਹੋਣੀਆਂ ਸਾਰਿਆਂ ਨੇ। ਇਹ ਕੱਲੀ ਇਹ ਨਹੀਂ, ਪੰਜ ਛੇਆਂ ਦੀਆਂ ਇਹਨਾਂ ਦੀਆਂ। ਭਗਵੰਤ ਮਾਨ ਦੀਆਂ ਹੀ ਕਰਤੂਤਾਂ ਹੈ। ਇੱਕ ਕੰਮ ਕੀਤਾ ਇਹਨਾਂ ਨੇ, ਸਾਰਿਆਂ ਨੇ ਨਵੇਂ ਵਿਆਹ ਕਰਾ ਲਏ। ਭਗਵੰਤ ਮਾਨ ਦਾ ਦੂਜਾ ਕੰਮ ਸ਼ੁਰੂ- ਦੂਜਾ ਹੋ ਗਿਆ, ਦੂਜਿਆਂ ਦੇ ਨਵੇਂ ਹੋ ਗਏ ਆ, ਹੋਰ ਕੁਝ ਨਹੀਂ ਕੀਤਾ ਇਹਨਾਂ ਨੇ। ਇਸ ਕਰਕੇ ਮੈਂ ਤੁਹਾਨੂੰ ਆਹੀ ਕਹਿਣਾ ਚਾਹਣਾ, ਪੰਜਾਬ ਨੂੰ ਬਚਾ ਲਓ। ਪੰਜਾਬ ਨੂੰ ਕੱਲਾ ਤੁਹਾਡੀ ਪਾਰਟੀ, ਖੇਤਰੀ ਪਾਰਟੀ ਬਚਾ ਸਕਦੀ ਹੈ। ਇੱਕ ਸੌ ਤਿੰਨ ਸਾਲ ਪੁਰਾਣੀ ਖਾਲਸਾ ਜੀ ਤੁਹਾਡੀ ਫੌਜ ਹੈ, ਤੁਸੀਂ ਕਮਜ਼ੋਰ ਕਰਤੀ ਆਪਣੀ ਫੌਜ ਇਹਨਾਂ ਦੇ ਗੱਲਾਂ, ਦਿੱਲੀ ਵਾਲੀਆਂ ਪਾਰਟੀਆਂ ਦੇ ਗੱਲਾਂ ਚ ਆ ਕੇ। ਦੇਖੋ ਕਿੱਡਾ ਵੱਡਾ ਨੁਕਸਾਨ ਹੋ ਗਿਆ। ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ ਹੈ।